ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਅੰਮ੍ਰਿਤਸਰ ਪਹੁੰਚ ਰਹੇ ਹਨ। ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਉਹਨਾਂ ਦੇ ਖਿਲਾਫ ਕੀਤੇ ਗਏ ਮਾਨਹਾਨੀ ਦੇ ਕੇਸ ਦੇ ਸਿਲਸਿਲੇ ਵਿੱਚ ਉਹ ਅੰਮ੍ਰਿਤਸਰ ਆ ਰਹੇ ਨੇ ਔਰ ਕੱਲ ਅਦਾਲਤ ਦੇ ਵਿੱਚ ਪੇਸ਼ ਹੋਣਗੇ। ਪਰ Kejriwal ਵੱਲੋਂ ਕੱਲ ਆਪਣੀ ਪੇਸ਼ੀ ਨੂੰ ਇੱਕ ਸ਼ਕਤੀ ਪ੍ਰਦਰਸ਼ਨ ਦੇ ਰੂਪ ਵਿੱਚ ਬਦਲਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੇ ਅਕਾਲੀ ਦਲ ਦੀ ਕੀ ਪ੍ਰਤੀਕਿਰਿਆ ਹੈ? ਅਕਾਲੀ ਦਲ ਦੇ ਬੁਲਾਰੇ ਵਿਰਸਾ ਸਿੰਘ ਵਲਟੋਹਾ ਮੇਰੇ ਨਾਲ ਨੇ। ਵਲਟੋਹਾ ਸਾਹਿਬ, ਕੱਲ Kejriwal ਸਾਹਿਬ ਅੰਮ੍ਰਿਤਸਰ ਆ ਰਹੇ ਨੇ ਔਰ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਮੈਸੇਜ ਸਾਰੇ ਵਰਕਰਾਂ ਲਈ ਭੇਜਿਆ ਜਾ ਰਿਹਾ ਕਿ ਕੱਲ ਨੌਂ ਵਜੇ ਸਰਕਟ ਹਾਊਸ ਵਿਖੇ ਇਕੱਠਾ ਹੋਇਆ ਜਾਵੇ ਔਰ ਇਹ ਵੀ ਕਿਹਾ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਨਾਲ ਸਵੇਰੇ ਅਦਾਲਤ ਵਾਲੇ ਪਾਸੇ ਜਾ ਸਕਦੇ। ਕੀ ਕਹਿਣਾ ਤੁਹਾਡਾ?
Kejriwal ਇਹ ਤੇ ਕਲੀਅਰ ਹੋ ਗਿਆ ਜੀ, ਨਾ ਤੇ ਉਹ ਕਿਸੇ ਸੰਵਿਧਾਨ ਨੂੰ ਮੰਨਦਾ, ਨਾ ਕਿਸੇ ਕਾਨੂੰਨ ਨੂੰ ਮੰਨਦਾ ਹੈ, ਨਾ ਕਿਸੇ ਸੰਵਿਧਾਨਕ ਅਹੁਦੇ ਨੂੰ ਮੰਨਦਾ ਹੈ। ਔਰ ਅਦਾਲਤ ਨੇ ਉਹਨਾਂ ਨੂੰ ਬਤੌਰ ਦੋਸ਼ੀ ਕਿ ਤੁਸੀਂ ਝੂਠ ਬੋਲਿਆ, ਗੰਦੀ ਰਾਜਨੀਤੀ ਕੀਤੀ, ਤੁਹਾਡੇ ਤੇ ਆਣੇ ਇਹਦੇ ਇਹਦੇ ਮੁਤਲਕ ਆਣ ਕੇ ਆਪਦਾ ਸਪਸ਼ਟੀਕਰਨ ਦਿਓ, ਇੱਕ ਦੋਸ਼ੀ ਦੇ ਤੌਰ ਤੇ ਸੱਦਿਆ। ਤੇ ਜਿਸ ਤਰ੍ਹਾਂ ਦਾ ਪਤਾ ਲੱਗਾ ਹੈ ਕਿ ਉਹ ਕੱਲ ਨੂੰ ਬੜੇ ਲਾਮ ਲਸ਼ਕਰ ਦੇ ਨਾਲ ਇੱਥੇ ਆ ਰਹੇ ਨੇ, ਉਹ ਇੱਕ ਪ੍ਰਭਾਵ ਦੇਣਾ ਚਾਹੁੰਦੇ ਨੇ ਕਿ ਇਹ ਜਿਹੜੇ ਲੋਕ ਨੇ ਮੇਰੇ ਨਾਲ ਨੇ। ਕਿ Kejriwal ਇੱਕ ਬੰਨੇ ਤੇ ਦਾਅਵਾ ਕਰਦੇ ਕਿ ਪੰਜਾਬ ਦੇ ਲੋਕ ਮੇਰੇ ਨਾਲ ਨੇ, ਫਿਰ ਇਹੋ ਜਿਹੇ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਫਿਰ ਅਦਾਲਤ 'ਚ ਤੁਸੀਂ ਬਤੌਰ ਦੋਸ਼ੀ ਆ ਰਹੇ ਜੀ, ਕੀ ਅਦਾਲਤ ਨੂੰ ਦਿਖਾਉਣਾ ਚਾਹੁੰਦੇ ਜੀ, ਕਿ ਕਾਨੂੰਨ ਨੂੰ ਦਿਖਾਉਣਾ ਚਾਹੁੰਦੇ ਜੀ ਕਿ ਮੈਂ ਇੱਥੇ ਸ਼ਕਤੀ ਦਿਖਾ ਰਿਹਾ? ਔਰ ਦੂਸਰੀ ਗੱਲ ਜਿਹੜੀ ਹੈ, ਦੇਖੋ, ਇਹ ਜਿਸ ਪਾਸੇ ਨੂੰ ਮਿਸਟਰ Kejriwal ਪੰਜਾਬ ਦੀ ਸਿਆਸਤ ਲਿਜਾਣਾ ਚਾਹੁੰਦਾ ਹੈ, ਉਹ ਬੜੀ ਚਿੰਤਾਜਨਕ ਹੈ। ਧਰਮਵੀਰ ਗਾਂਧੀ ਜੀ ਜਿਹੜੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਵੀ ਉਹਦਾ ਪ੍ਰਗਟਾਵਾ ਕੀਤਾ, ਚਿੰਤਾ ਦਾ ਇਜ਼ਹਾਰ ਕੀਤਾ ਹੈ ਕਿ ਉਹ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਕਰ ਰਿਹਾ ਹੈ ਕਿ ਪੰਜਾਬੀਆਂ ਦੀ ਭਰਾ ਮਾਰੂ ਜੰਗ ਕਰਾਉਣੀ ਚਾਹੁੰਦਾ ਹੈ, ਕਿਉਂਕਿ ਅਸੀਂ ਬੜਾ ਸਬਰ ਕਰ ਲਿਆ ਔਰ ਸਾਡੀ ਭਲਮਾਨਸੀ ਦਾ ਇਹੋ ਜਿਹੇ ਲੋਕਾਂ ਨੇ ਨਜਾਇਜ਼ ਫਾਇਦਾ ਵੀ ਉਠਾਇਆ ਔਰ ਹਾਲਾਤ ਇਹੋ ਜਿਹੇ ਬਣ ਗਏ ਨੇ ਕਿ ਸਰਕਾਰ ਸੌ ਚਾਹਵੇ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੌ ਚਾਹਵੇ, ਪਰ ਅੱਜ ਅਕਾਲੀ ਵਰਕਰ, ਅਕਾਲੀ ਵੋਟਰ, ਅਕਾਲੀ ਹਮਦਰਦ ਜਿਹੜਾ ਹੈ Kejriwal ਤੇ ਉਹਦੀ ਟੀਮ ਦੇ ਵਿਰੁੱਧ ਇੰਨਾ ਜ਼ਿਆਦਾ ਗੁੱਸੇ 'ਚ ਹੈ, ਤੇ ਜੇ ਕਿਤੇ ਕਲੈਸ਼ ਹੋ ਜੇ ਤੇ ਫਿਰ ਜ਼ਿੰਮੇਵਾਰ ਤਾਂ ਸਰਕਾਰ ਨੂੰ ਠਹਿਰਾਉਣਾ ਨਾ। ਤੇ ਕਲੈਸ਼ ਕਰਾਉਣ ਦੀਆਂ ਕੋਸ਼ਿਸ਼ਾਂ ਨੇ ਇਹਨਾਂ ਦੀਆਂ। ਜੇ ਮਲੇਰਕੋਟਲੇ 'ਚ ਘਟਨਾ ਵਾਪਰੀ ਹੈ ਤੇ ਇਹਨਾਂ ਦੀ ਕੋਸ਼ਿਸ਼ ਇਹੀ ਸੀ ਕਿ ਕੁਰਾਨੇ ਸ਼ਰੀਫ ਦੀ ਬੇਅਦਬੀ ਕਰਕੇ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਕੀਤੀ ਜਾਵੇ। ਤੇ ਅੱਜ ਵੀ ਇਹਨਾਂ ਦੀ ਕੋਸ਼ਿਸ਼ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਕੋਈ ਕਲੈਸ਼ ਹੋਵੇ, ਪੰਜਾਬੀ ਆਪਸ 'ਚ ਖੈਬੜਨ ਤੇ ਸਾਡੀ ਜਿਹੜੀ ਹੈ ਰਾਜਨੀਤੀ ਚਮਕੇ।
ਜਿਸ ਤਰ੍ਹਾਂ ਬਿਕਰਮ ਮਜੀਠੀਆ ਵੱਲੋਂ ਉਹਨਾਂ ਦੇ ਖਿਲਾਫ ਮਾਨਹਾਨੀ ਦਾ ਕੇਸ ਜੋ ਹੈ ਅਦਾਲਤ ਦੇ ਵਿੱਚ ਪਾਇਆ ਗਿਆ, ਉਸ ਤੋਂ ਬਾਅਦ ਜਿੱਦਾਂ ਹੀ ਉਨੱਤੀ ਤਰੀਕ ਨੂੰ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਅਦਾਲਤ ਦੇ ਵਿੱਚ, ਔਰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੋਸਟਰ ਤੇ ਹੋਰਡਿੰਗ ਲਗਾ ਕੇ ਇਹ ਕਿਹਾ ਜਾਂਦਾ ਕਿ ਬਿਕਰਮ ਮਜੀਠੀਆ ਨਸ਼ਾ ਤਸਕਰ ਹੈ, ਔਰ ਉਹਨਾਂ ਦਾ ਕਹਿਣਾ ਕਿ ਲਗਾਤਾਰ ਉਹ ਇਸ ਗੱਲ ਨੂੰ ਕਹਿੰਦੇ ਰਹਿਣਗੇ। ਔਰ Kejriwal ਵੱਲੋਂ ਵੀ ਕਈ ਵਾਰ ਰੈਲੀਆਂ ਦੇ ਵਿੱਚ ਇਹ ਗੱਲ ਕਹੀ ਗਈ ਕਿ ਉਹ ਹਮੇਸ਼ਾ ਇਸ ਗੱਲ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਵੀ ਕਹਿਣਗੇ। ਇਸ ਨੂੰ ਅਕਾਲੀ ਦਲ ਕਿੱਦਾਂ ਦੇਖਦਾ?
ਇਹਨਾਂ ਨੇ ਕੇਵਲ ਤੇ ਕੇਵਲ ਸੋਸ਼ਲ ਮੀਡੀਆ ਤੇ ਰਾਜਨੀਤੀ ਕੀਤੀ ਹੈ, ਪੋਸਟਰਬਾਜ਼ੀ 'ਚ ਕੀਤੀ ਹੈ, ਗੰਦੀ ਭਾਸ਼ਾ ਵਰਤ ਕੇ ਰਾਜਨੀਤੀ ਕੀਤੀ ਹੈ। ਸ਼ਾਇਦ ਸਾਨੂੰ ਵੀ ਹੁਣ ਉਹੀ ਉਸੇ ਭਾਸ਼ਾ 'ਚ ਸ਼ਾਇਦ ਆਉਣ ਵਾਲੇ ਸਮੇਂ 'ਚ ਜਵਾਬ ਦੇਣਾ ਪਏ, ਪਰ ਮਰਿਆਦਾ ਤੋੜਨ ਨੂੰ ਜੀ ਨਹੀਂ ਕਰਦਾ। ਰਾਜਨੀਤੀ ਦੀ ਇੱਕ ਮਰਿਆਦਾ ਹੈ ਔਰ ਇਹਨਾਂ ਨੇ ਉਹ ਮਰਿਆਦਾ ਸਾਰੀਆਂ ਤੋੜਤੀਆਂ। ਕਾਨੂੰਨ ਨੇ ਇਹਨਾਂ ਨੂੰ ਇਸੇ ਕੰਮ 'ਚ ਝੂਠ ਬੋਲਣ 'ਚ, ਗੰਦੀ ਰਾਜਨੀਤੀ ਕਰਨ 'ਚ, ਝੂਠੇ ਦੋਸ਼ ਲਾਉਣ ਦੇ ਵਿੱਚ ਹੀ ਇਹਨਾਂ ਨੂੰ ਤਲਬ ਕੀਤਾ ਹੈ। ਤੇ ਫਿਰ ਉਹੀ ਝੂਠੇ ਦੋਸ਼ਾਂ ਵਾਲੇ ਜਿਹੜੇ ਪੋਸਟਰਬਾਜ਼ੀ ਵਾਲਾ ਜਿਹੜਾ ਪ੍ਰਚਾਰ ਇਹਨਾਂ ਵੱਲੋਂ ਕੀਤਾ ਜਾ ਰਿਹਾ, ਇਸ ਤੋਂ ਮਾੜੀ ਗੱਲ ਕਿਹੜੀ ਹੋ ਰਹੀ ਹੋ ਸਕਦੀ? ਇਹਦਾ ਮਤਲਬ ਕਾਨੂੰਨ ਨੂੰ ਮੰਨਦੇ ਹੀ ਨਹੀਂ। ਔਰ ਜਿੱਥੋਂ ਤੱਕ ਇਹਨਾਂ ਲੋਕਾਂ ਦੀ ਗੱਲ ਹੈ ਕਿ ਕੱਲ੍ਹ ਨੂੰ ਇਹ ਜਿਸ ਤਰ੍ਹਾਂ ਇਹਨਾਂ ਮੈਸੇਜ ਲਾਏ ਨੇ, ਸੋਸ਼ਲ ਮੀਡੀਆ 'ਚ ਰਾਹੀਂ ਲਾ ਰਹੇ ਨੇ, WhatsApp ਗਰੁੱਪਾਂ 'ਚ ਲਾ ਰਹੇ ਨੇ ਕਿ ਹੁੰਮ ਹੁਮਾ ਕੇ ਪਹੁੰਚੋ, ਤੇ ਇਹ ਤੇ ਫਿਰ ਇੱਕ ਅਦਾਲਤ ਹੈ, ਦੁਨਿਆਵੀ ਅਦਾਲਤ ਹੈ। ਇਹ ਤੇ ਜਿਹੜੀ ਰੱਬ ਦੀ ਅਦਾਲਤ ਹੈ, ਜਿੱਥੇ ਨੇ ਸਜ਼ਾ ਲੱਗੀ ਸੀ ਜਾਂ ਇਹਨੇ ਆਪਣੇ ਆਪ ਨੂੰ ਗੁਨਾਹਗਾਰ ਸਮਝਿਆ ਸੀ, ਉੱਥੇ ਮਾਫੀ ਮੰਗਣ ਗਿਆ ਵੀ ਲਾਮ ਲਸ਼ਕਰ ਲੈ ਕੇ ਗਿਆ ਸੀ। ਨਾ ਦੁਨੀਆ ਦੀ ਅਦਾਲਤ ਤੋਂ ਡਰਦਾ ਹੈ, ਤੇ ਜਿਹੜਾ ਰੱਬ ਦੀ ਅਦਾਲਤ ਤੋਂ ਨਹੀਂ ਡਰਦਾ, ਦੁਨੀਆ ਦੀ ਅਦਾਲਤ ਤੋਂ ਕਿੱਥੋਂ ਡਰੂਗਾ?
ਇੱਕ Kejriwal ਵੱਲੋਂ ਸਟੇਜ ਦੇ ਉੱਪਰ ਜੋ ਪਿਛਲੀ ਵਾਰ ਵੀ ਜਦੋਂ ਉਹਨਾਂ ਦੀ ਪੰਜਾਬ ਫੇਰੀ ਸੀ, ਉਹਨਾਂ ਨੇ ਇਹ ਗੱਲ ਕਹੀ ਕਿ ਉਹ ਸਿਰਫ ਇੱਕ ਇਨਸਾਨ ਨਹੀਂ ਹੈ ਜੋ ਬਿਕਰਮ ਸਿੰਘ ਮਜੀਠੀਆ ਨੂੰ ਨਸ਼ਾ ਤਸਕਰ ਜਾਂ ਫਿਰ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਕਹਿੰਦੇ, ਪੂਰਾ ਪੰਜਾਬ ਔਰ ਪੂਰੇ ਪੰਜਾਬ ਦੇ ਲੋਕ ਉਹਨਾਂ ਨੂੰ ਇਹ ਗੱਲ ਕਹਿ ਰਹੇ। ਔਰ ਜੇਕਰ ਅਦਾਲਤ ਦੇ ਵਿੱਚ ਕੇਸ ਦਾਇਰ ਕਰਨਾ ਹੈ ਤਾਂ ਸਿਰਫ Kejriwal ਨਹੀਂ, ਪੂਰੇ ਪੰਜਾਬ ਦੇ ਲੋਕਾਂ ਦੇ ਖਿਲਾਫ ਕਰਨਾ ਚਾਹੀਦਾ, ਜੋ ਉਹਨਾਂ ਨੂੰ ਇਹ ਗੱਲ ਕਹਿੰਦੇ।
ਸ਼੍ਰੋਮਣੀ ਅਕਾਲੀ ਦਲ ਸੱਤਾ 'ਚ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਸਿਆਸਤ ਵਿੱਚ ਸਭ ਤੋਂ ਮਜ਼ਬੂਤ ਧੁਰੇ ਧਿਰ ਹੈ, ਜਿਹਨੇ ਦੁਬਾਰਾ ਸਰਕਾਰ ਬਣਾਉਣੀ। ਪਰ ਇਹਦੇ ਨਾਲ ਹੀ ਸਾਡੇ ਵਿਰੋਧੀਆਂ ਦੀ ਵੀ ਇੱਕ ਬਹੁਤ ਵੱਡੀ ਟੀਮ ਹੈ, ਸਾਡੇ ਵਿਰੋਧ 'ਚ ਵੋਟ ਪਾਉਣ ਵਾਲਿਆਂ ਦੀ ਬੜੀ ਵੱਡੀ ਟੀਮ ਹੈ, ਉਹੀ ਲੋਕ ਭਾਸ਼ਾ ਬੋਲਦੇ ਨੇ। ਤੇ ਉਹਦਾ ਮੋਢੀ ਕੌਣ ਹੈ, ਮੁਖੀ ਕੌਣ ਹੈ? Kejriwal. ਤੇ Kejriwal ਜੀ ਹੁਣ ਉਹ ਦਿਨ ਲੱਦ ਗਏ, ਦਿਨ ਨੇੜੇ ਆ ਗਏ। ਹੁਣ ਤੁਹਾਨੂੰ ਅਦਾਲਤ ਨੇ ਇਸੇ ਕੇਸ 'ਚ ਹੀ ਇਹਨਾਂ ਸ਼ਬਦਾਂ ਦੇ ਕਾਰਨ ਹੀ ਤੁਹਾਨੂੰ ਤਲਬ ਕੀਤਾ ਹੈ। ਤੇ ਤੁਸੀਂ ਕਹਿੰਦੇ ਜੇ ਸਾਡੇ ਕੋਲ ਸਬੂਤ ਹੈ, ਸਾਰਾ ਪੰਜਾਬ ਕਹਿੰਦਾ ਹੈ, ਦੁਨੀਆ ਕਹਿੰਦੀ ਹੈ, ਤੇ ਫਿਰ ਕੱਲ੍ਹ ਨੂੰ ਤੁਸੀਂ ਪੇਸ਼ ਹੋਣਾ ਹੈ ਤੇ ਫਿਰ ਸਬੂਤ ਲੈ ਕੇ ਆਏ ਜੇ, ਜੇ ਬੰਦੇ ਦੇ ਪੁੱਤ ਜੇ, ਜੇ ਮਰਦ ਦੇ ਪੁੱਤ ਜੇ, ਸੱਚ ਦੇ ਕਹਿੰਦੇ ਜੇ ਵੀ ਅਸੀਂ ਰਾਜਨੀਤੀ ਕਰਨ ਵਾਲੇ ਆਂ, ਤੇ ਫਿਰ ਕੱਲ੍ਹ ਨੂੰ ਸਬੂਤ ਲੈ ਕੇ ਆਏ ਜੇ, ਅਦਾਲਤ ਦੇ ਸਾਹਮਣੇ ਸਬੂਤ ਰੱਖਿਆ ਜੇ। ਤੇ ਦੂਜੀ ਗੱਲ ਜਿਹੜੀ ਅਸੀਂ ਚੈਲੰਜ ਕਰਦੇ ਹਾਂ, ਵੰਗਾਰਦੇ ਹਾਂ, ਠੋਕ ਕੇ ਕਹਿੰਦੇ ਹਾਂ ਕਿ ਜੇ ਤੇਰੇ 'ਚ ਹਿੰਮਤ ਹੈ ਤੇ ਕੱਲ੍ਹ ਨੂੰ ਅਦਾਲਤ ਨੂੰ ਇਹ ਵੀ ਕਹੀਂ ਕਿ ਇਹਦੀ ਅਰਲੀ ਹੀਅਰਿੰਗ ਹੋਣੀ ਚਾਹੀਦੀ ਹੈ, ਰੋਜ਼ਾਨਾ ਸੁਣਵਾਈ ਹੋਣੀ ਚਾਹੀਦੀ ਹੈ, ਤੇ ਜਿਹੜਾ ਪੰਦਰਾਂ ਵੀਹ ਦਿਨਾਂ ਦੇ ਵਿੱਚ ਇਹਦਾ ਫੈਸਲਾ ਹੋਣਾ ਚਾਹੀਦਾ ਤੇ ਕੱਟੀ ਕੱਟਾ ਛੇਤੀ ਨਿਕਲਣਾ ਚਾਹੀਦਾ ਹੈ। ਤੇ ਇਹ ਕਹਿੰਦੇ ਨਾ ਅਸੀਂ ਹਜ਼ਾਰ ਵਾਰ ਕਵਾਂਗੇ, ਮੈਂ ਠੋਕ ਕੇ ਹਜ਼ਾਰਾਂ ਵਾਰਾਂ ਔਰ ਪੰਜਾਬ ਦਾ ਹਰੇਕ ਬਸ਼ਿੰਦਾ ਇੱਥੋਂ ਦਾ ਕਹਿੰਦਾ ਹੈ ਕਿ Kejriwal ਨੂੰ ਦੁਨੀਆ ਦੀ ਤਾਕਤ ਨਹੀਂ ਬਚਾ ਸਕਦੀ, ਜਿਹੜਾ ਇਹਨੇ ਡੈਫਾਮੇਸ਼ਨ ਕੀਤੀ ਹੈ, ਜਿਹਨੇ ਨੇ ਝੂਠ ਬੋਲਿਆ ਹੈ, ਜਿਹਨੇ ਝੂਠੀ ਗੰਦੀ ਰਾਜਨੀਤੀ ਕੀਤੀ, ਜਿਹਨੇ ਝੂਠੇ ਦੋਸ਼ ਲਾਏ ਹੈ, ਇਹ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਜਾਊਗਾ ਹੀ ਜਾਊਗਾ। ਪਰ ਗੱਲ ਨਜ਼ਾਰਾ ਇਹ ਹੈ ਕਿ ਕੱਲ੍ਹ ਨੂੰ ਅਦਾਲਤ ਦੇ ਸਾਹਮਣੇ ਦਰਖਾਸਤ ਕਰੇ ਕਿ ਇਹ ਰੋਜ਼ਾਨਾ ਸੁਣਵਾਈ ਹੋਣੀ ਚਾਹੀਦੀ ਹੈ।
ਅ, ਇਹ ਹਨ ਵਿਰਸਾ ਸਿੰਘ ਵਲਟੋਹਾ। ਇਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਉਹ ਸਭ ਤੋਂ ਵੱਡੀ ਜੋ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਭਰਾ ਮਾਰੂ ਜੰਗ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਜਾਵੇ। ਪਰ ਉਸ ਦੇ ਨਾਲ ਹੀ ਇਹਨਾਂ ਨੇ ਅ, ਅਰਵਿੰਦ Kejriwal ਨੂੰ ਇੱਕ ਚੈਲੰਜ ਵੀ ਕੀਤਾ ਵੰਗਾਰਿਆ ਕਿ ਜੇਕਰ ਅਰਵਿੰਦ Kejriwal ਦੀ ਗੱਲ ਦੇ ਵਿੱਚ ਜਰਾ ਵੀ ਸੱਚਾਈ ਹੈ ਕਿ ਬਿਕਰਮ ਮਜੀਠੀਆ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਸ਼ਾਮਲ ਹਨ, ਤਾਂ ਕੱਲ੍ਹ ਉਹ ਅਦਾਲਤ ਦੇ ਵਿੱਚ ਉਸ ਬਾਰੇ ਕੋਈ ਨਾ ਕੋਈ ਠੋਸ ਸਬੂਤ ਜ਼ਰੂਰ ਪੇਸ਼ ਕਰਨ। ਰਾਜੀਵ ਸ਼ਰਮਾ, ABP Sanjha, ਅੰਮ੍ਰਿਤਸਰ।